ਚੱਕ ਮਨਾਲਾ ਜਾਂ ਫਿਰ ਜਾਨੀ ਥਾਂ ਥਾਂ ਤੋਂ ਬੰਦ ਟੁੱਟੇ, ਪਰ ਹਾਲਾਤ ਅੱਜ ਵੀ ਤਰਸਯੋਗ ਨੇ। ਚਾਰੇ ਪਾਸੇ ਦੇਖੋਗੇ ਪਾਣੀ ਪਾਣੀ ਨਜ਼ਰ ਆਏਗਾ। ਲੋਕ ਪਾਣੀ ਦੇ ਵਿੱਚ ਘਿਰੇ ਹੋਏ, ਕਈਆਂ ਦੇ ਉੱਪਰ ਸਮਾਨ ਰੱਖ ਲਿਆ। ਹਾਲਾਤ ਕਾਫੀ ਜ਼ਿਆਦਾ ਮਾੜੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰੌਂਗਟੇ ਦੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ। ਪਸ਼ੂਆਂ ਦੇ ਲਈ ਚਾਰੇ ਤੱਕ ਖਤਮ ਹੋ ਚੁੱਕੇ ਔਰ ਕਈ ਨੇ ਆਪਣਾ ਸਮਾਨ ਚੱਕ ਕੇ ਬੰਨਾਂ ਦੇ ਉੱਪਰ ਰੱਖ ਲਿਆ। ਅੰਦਰ ਹਜ਼ਾਰਾਂ ਏਕੜ ਫਸਲ ਖੜੀ ਹੈ। ਗਰਮੀ ਤਪਸ਼ ਬਹੁਤ ਜ਼ਿਆਦਾ ਹੈ ਤੇ ਝੋਨੇ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋਣ ਦਾ ਇੱਥੇ ਡਰ ਲੋਕਾਂ ਨੂੰ ਸਤਾ ਰਿਹਾ ਹੈ। ਤਾਂ ਬਹੁਤ ਸਾਰੇ ਲੋਕ ਆਪਣਾ ਸਮਾਨ ਕੱਢ ਕੇ ਲਿਆ ਰਹੇ ਨੇ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿਸ਼ਤੀ ਬੇੜੀ ਦੀ ਤਸਵੀਰ ਹੈ। ਤਾਂ ਇਹ ਹਾਲਾਤ ਚਿੰਤਾਜਨਕ ਨੇ, ਹਾਲਾਤ ਬਹੁਤ ਜ਼ਿਆਦਾ ਮਾੜੇ। ਤਾਂ ਇਹ ਤਾਜ਼ਾ ਅਪਡੇਟ ਕਾਫੀ ਜ਼ਿਆਦਾ ਭਿਆਨਕ ਹੁੰਦੀ ਨਜ਼ਰ ਆ ਰਹੀ ਹੈ। ਜਦੋਂ ਕਿ ਗੱਲ ਕਰੀਏ ਤਾਂ ਇਹ ਜਦੋਂ mehatpur ਦੇ ਨਜ਼ਦੀਕ ਦਰਿਆ ਸਤਲੁਜ ਦਾ ਪੁਲ ਹੈ ਤੇ ਉੱਥੇ ਪਾਣੀ ਘਟ ਗਿਆ, ਪਰ ਇੱਥੇ ਪਾਣੀ ਅਜੇ ਵੀ ਉਸੇ ਤਰ੍ਹਾਂ ਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੰਮਾ ਸਮਾਂ ਪਾਣੀ ਇਸੇ ਤਰ੍ਹਾਂ ਇੱਥੇ ਖੜ੍ਹਾ ਰਹਿੰਦਾ, ਕਿਉਂਕਿ ਦਰਿਆ ਦੂਰ ਹੋਣ ਦੇ ਬਾਵਜੂਦ ਵੀ ਇਹ ਥਾਂ ਨੀਵਾਂ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਨੇ।